ਅੱਜ ਸਮਾਣਾ ਦੇ ਅਗਰਵਾਲ ਧਰਮਸ਼ਾਲਾ ਦੇ ਵਿੱਚ, ਦੇਵੀ ਮਾਤਾ ਦੇ ਮੰਦਿਰ ਦੇ ਵਿੱਚ ਸਮਾਣਾ ਦੇ ਸਾਰੇ ਹੀ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ, ਉਹਨਾਂ ਦੇ ਵਿੱਚ ਜੋ ਪੁਜਾਰੀ ਨੇ, ਪੰਡਤ ਜੀ ਨੇ, ਉਹਨਾਂ ਨੇ ਇੱਥੇ ਇਕੱਠੇ ਹੋ ਕੇ ਜੋ ਵੀ ਸਮਾਣਾ ਦੇ ਸਾਡੇ ਸੜਕੀ ਹਾਦਸੇ ਦੇ ਵਿੱਚ ਛੇ ਬੱਚੇ ਚਲੇ ਗਏ ਨੇ ਤੇ ਉਸ ਦੇ ਨਾਲ ਡਰਾਈਵਰ ਦੀ ਵੀ ਮੌਤ ਹੋਈ ਹੈ, ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਾਠ ਕੀਤਾ ਗਿਆ ਹੈ ਤਾਂ ਕਿ ਉਹਨਾਂ ਦੀ ਆਤਮਾ ਦੀ ਸ਼ਾਂਤੀ ਮਿਲੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਦੀ ਕੁਝ ਕਵਰੇਜ।
शान्तिः शान्तिः सुशान्तिर्भवतु। तत्सद्ब्रह्मार्पणमस्तु। बोलिए वृंदावन बिहारी लाल की जय, लक्ष्मी नारायण भगवान की जय।
देव शान्तिः सामा शान्तिरेधि सुशान्तिर्। ॐ पूर्णमदः पूर्णमिदं पूर्णात् पूर्णमुदच्यते पूर्णमादाय पूर्णमेवावशिष्यते। ॐ शान्तिः शान्तिः सुशान्तिर्भवतु। बोले वृंदावन बिहारी लाल की, साचे दरबार की, सच्चियां जोतां वाली माता तेरी सदा जय।
ਜਿਨ੍ਹਾਂ ਵੱਲੋਂ ਅੱਜ ਸਮਾਣਾ ਦੇ ਜੋ ਸਾਡੇ ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਇੱਕ ਖੂਨੀ ਟਿੱਪਰ ਨੇ ਉਹ ਸਾਡੇ ਤੋਂ ਖੋਹ ਲਏ, ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਜੋ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ, ਮੰਦਰ ਦੇ ਵਿੱਚ ਪ੍ਰਾਰਥਨਾ ਕੀਤੀ ਗਈ ਹੈ, ਮੰਦਰ ਦੇ ਵਿੱਚ ਬੈਠ ਕੇ ਉਹਨਾਂ ਦੀ ਸ਼ਾਂਤੀ, ਆਤਮਾ ਦੀ ਸ਼ਾਂਤੀ ਦੇ ਲਈ ਜੋ ਇਹਨਾਂ ਵੱਲੋਂ ਭਜਨ ਕੀਤੇ ਗਏ ਨੇ, ਮੈਂ ਇਹਨਾਂ ਦਾ ਰਿਣੀ ਹਾਂ। ਦੋਸਤੋ, ਪਿਛਲੇ ਦਿਨੀ ਸੱਤ ਮਈ ਨੂੰ ਜੋ ਇਹ ਹਾਦਸਾ ਹੋਇਆ, ਬਹੁਤ ਹੀ ਭਿਆਨਕ ਹਾਦਸਾ ਸੀ, ਜਿਹਨੂੰ ਅਸੀਂ ਸਾਰੀ ਉਮਰ ਨਹੀਂ ਭੁਲਾ ਪਾਵਾਂਗੇ। ਛੇ ਬੱਚੇ ਨੇ ਜਿਹੜੇ ਉਹ ਫੁੱਲਾਂ ਵਰਗੇ ਬੱਚੇ, ਜਿਹੜੇ ਹਜੇ ਫੁੱਲ ਸੀਗੇ, ਅਸੀਂ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦੇ ਫੁੱਲ ਚੁਗ ਰਹੇ ਸੀਗੇ। ਸਾਨੂੰ ਰੋਣਾ ਆ ਰਿਹਾ ਸੀਗਾ ਉਹ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ। ਦੋ ਭੈਣ ਭਰਾ, ਦੋ ਪਰਿਵਾਰਾਂ ਦੇ ਦੋ ਭੈਣ ਭਰਾ ਚਲੇ ਗਏ। ਇਕਲੌਤੀ ਬੇਟੀ ਜੋ ਕਿ ਲੂੰਬਾ ਜੀ ਦੀ ਇਕਲੌਤੀ ਬੇਟੀ, ਇੰਨੀ ਉਹ ਬੇਟੀ ਜਿਹੜੀ ਸੀਗੀ ਇੰਨੀ ਹੁਸ਼ਿਆਰ ਸੀਗੀ, ਇੰਨੇ ਅਵਾਰਡ ਉਹਨੇ ਜਿੱਤੇ ਹੋਏ ਸੀਗੇ। ਮੇਰੇ ਲਈ ਵੀ ਉਹ Samana Helpline ਤੇ ਕਹਿੰਦੀ, ਅੰਕਲ ਮੇਰੀ ਆਹ ਪਾ ਦਿਓ ਵੀਡੀਓ। ਮੈਂ ਉਹਦੀ ਵੀਡੀਓ ਪਾਉਂਦਾ ਸੀਗਾ, ਮੈਨੂੰ ਰੋਣਾ ਆ ਗਿਆ ਜਦੋਂ ਮੈਨੂੰ ਪਤਾ ਲੱਗਿਆ ਵੀ।